AMRITSAR 'ਚ ਵਿਆਹੁਤਾ ਨੇ ਪਤੀ ਤੇ ਨਸ਼ਾ ਵੇਚਣ, ਕੁੱਟਮਾਰ ਤੇ ਪਰਿਵਾਰ ਨੂੰ ਧਮਕੀਆਂ ਦੇਣ ਦੇ ਲਗਾਏ ਗੰਭੀਰ ਆਰੋਪ।
ਮੇਰਾ ਹਸਬੈਂਡ ਜਿਹੜਾ ਹੈਗਾ ਨਸ਼ੇ ਵੇਚਦਾ ਤੇ ਨਾਲ ਨਸ਼ੇ ਕਰਦਾ ਹੈ। ਤੇ ਮੈਨੂੰ ਪਤਾ ਲੱਗਾ ਸੀ ਕਿ ਇਹ ਇਦਾਂ ਦੇ ਕੰਮ ਕਰ ਰਿਹਾ। ਇਹਨੂੰ ਮੈਂ ਮਨਾ ਕੀਤਾ, ਦੋ ਤਿੰਨ ਵਾਰੀ ਮਨਾ ਕੀਤਾ, ਨਹੀਂ ਹਟਿਆ। ਫਿਰ ਇੱਕ ਵਾਰੀ ਇਹਨੇ ਮੈਨੂੰ ਇਦਾਂ ਹੀ ਕਮਰੇ ਦੇ ਵਿੱਚ ਬੰਦ ਕਰਕੇ ਬਹੁਤ ਕੁੱਟਿਆ।
ਇਨਸਾਫ਼ ਦੀ ਮੰਗ ਲਈ ਪੁਲਿਸ ਕੋਲ ਦਿੱਤੀ ਸ਼ਿਕਾਇਤ।
ਇਹ ਬੰਦੇ ਨੇ ਬਹੁਤ ਜ਼ਿਆਦਾ ਤੰਗ ਕੀਤਾ ਹੋਇਆ ਵਾ, ਕਿਉਂਕਿ ਮੈਂ ਹੁਣ ਪਰੇਸ਼ਾਨੀ 'ਚ ਇੰਨਾ ਹੈਗਾ ਵਾਂ ਵੀ ਅੱਜ ਮੈਂ ਵੀਹ ਤੋਂ ਪੱਚੀ ਦਿਨ ਹੋ ਗਏ ਮੈਂ ਘਰ ਦੇ ਅੰਦਰ ਹੀ ਹੈਗਾ।
ਮੇਰਾ ਪਤੀ ਵੇਚਦਾ ਨ*ਸ਼ੇ, ਪਿੱਛੇ ਪਈ ਪੁਲਿਸ ਮੈਂ ਨਹੀਂ ਜਾਣਾ ਸਹੁਰੇ।
ਆਪਣਾ ਮੇਰੀ ਸਿਸਟਰ ਨਾਲ ਆਪਸ 'ਚ ਉਹਨਾਂ ਦਾ ਮੈਟਰ ਹੈਗਾ, ਜੀਜੇ ਦਾ ਤੇ ਸਿਸਟਰ ਦਾ ਮੈਟਰ ਹੈਗਾ ਉਹਨਾਂ ਦਾ। ਤੇ ਉਹ ਨਾ ਮਤਲਬ ਮੈਨੂੰ ਮਤਲਬ ਰਾਹ ਦੇ ਵਿੱਚ ਕਦੀ ਰੋਕ ਲੈਂਦਾ ਹੈ, ਕਦੀ ਮਾਰ ਕੁੱਟ ਕ- ਦੋ ਤਿੰਨ ਵਾਰੀ ਇਹਨੇ ਕੀਤੀ ਮੇਰੇ ਨਾਲ।
ਉਪਰੋਂ ਪਤੀ ਨੇ ਦਿੱਤੀ ਧ*ਮਕੀ, ਮੈਂ ਨਹੀਂ ਛੱਡਣਾ ਤੇਰਾ ਭਰਾ ਪਿਓ, ਨਾਲੇ ਮੈਨੂੰ ਦੇ ਤਲਾਕ।
ਤੇ ਉਧਰੋਂ ਦੀ ਮਤਲਬ ਕਿ ਜਿਹੜਾ ਕੰਮ ਕਰਦਾ ਸੀ ਤੇ ਇਹਦੇ ਮਗਰ ਪੁਲਿਸ ਪਈ ਸੀ ਤੇ ਘਰੋਂ ਭਗੌੜਾ ਹੋ ਗਿਆ ਸੀ।
ਭੈਣ ਨੂੰ ਤੰਗ ਕਰਦਾ ਸੀ ਜੀਜਾ, ਸਾਲੇ ਨੇ ਰੋਕਿਆ ਤਾਂ ਕੀਤੀ ਕੁੱਟਮਾਰ।
ਠੀਕ ਹੈ, ਜੇ ਮੈਂ ਥਾਣੇ ਵਾਲੇ ਬੰਨੇ ਜਾਂਦਾ ਵਾਂ, ਉਹ ਨਹੀਂ ਮੇਰੀ ਕੋਈ ਕਾਰਵਾਈ ਕਰਦੇ। ਤੇ ਮੈਂ ਹੁਣ ਮੈਨੂੰ ਸਮਝ ਨਹੀਂ ਆ ਰਹੀ ਹੈ। ਮੈਂ ਤੇ ਇਹੋ ਹੀ ਬਸ ਹੁਣ ਸੋਚਿਆ ਹੋਇਆ ਸੀ ਵੀ ਮੈਂ ਆਪਣੇ ਬੱਚਿਆਂ ਨੂੰ ਤੇ ਆਪ ਕੁਝ ਖਾ ਕੇ ਤੇ ਮੈਂ ਆਤਮ ਹੱਤਿਆ ਕਰ ਲੈਣੀ, ਕਿਉਂਕਿ ਅੱਜ ਤੀਹ ਦਿਨ ਹੋ ਗਏ ਆ ਵੀ ਤੁਸੀਂ ਹਿਸਾਬ ਲਾ ਲਓ ਵੀ ਥਾਣੇ ਦੇ ਵਿੱਚ ਇੱਕ ਪੈਸੇ ਦੀ ਸੁਣਵਾਈ ਨਹੀਂ ਹੋ ਰਹੀ ਹੈ।
ਉਧਰੋਂ ਤਿੰਨ ਮੁੰਡੇ ਆਏ, ਦੋ ਦੋ ਦਾ ਤੇ ਪਤਾ ਨਹੀਂ, ਇੱਕ ਤੇ ਲੱਕੀ ਹੈਗਾ ਸੀ, ਉਹਦੇ ਨਾਲ ਉਹਦੇ ਤੇ ਦੋ ਯਾਰ ਦੋਸਤ ਹੋਰ ਹੈਗੇ ਸੀ। ਉਹਨਾਂ ਨੇ ਨਾ ਪਿੱਛੋਂ ਆਂਦੇ ਮੇਰੇ ਨਾ ਦੋ ਤਿੰਨ ਸਿਰ 'ਚ ਮੇਰੇ ਬੋਤਲਾਂ ਮਾਰੀਆਂ ਉਹਨਾਂ ਨੇ। ਬੋਤਲਾਂ ਮਾਰ ਕੇ ਉਸ ਤੋਂ ਬਾਅਦ ਮੇਰੇ ਨੱਕ ਤੇ ਉਹਨਾਂ ਨੇ ਮੁੱਕਾ ਮਾਰਿਆ। ਜਦੋਂ ਉਹਨਾਂ ਨੇ ਮੇਰੇ ਨੱਕ ਤੇ ਮੁੱਕਾ ਮਾਰਿਆ, ਮੈਂ ਡਿੱਗ ਪਿਆ ਉੱਥੇ ਹੀ।
ਇਹ ਕਹਿੰਦਾ ਮੈਨੂੰ ਕਿ ਤੂੰ ਘਰ ਆ ਜਾ। ਮੈਂ ਕਿਹਾ ਮੈਂ ਘਰ ਨਹੀਂ ਆਉਣਾ, ਤੂੰ ਆਹ ਕੰਮ ਨਹੀਂ ਛੱਡੇਂਗਾ ਮੈਂ ਘਰ ਨਹੀਂ ਆਉਣਾ। ਤੇ ਮੈਨੂੰ ਕਹਿੰਦਾ ਫਿਰ ਤੂੰ ਆਪਣੇ ਭਰਾ ਤੇ ਆਪਣਾ ਪਿਓ ਬਚਾ ਲਈ।
ਇਹਨਾਂ ਦਾ ਆਪਸ 'ਚ ਝਗੜਾ ਹੈਗਾ ਸੀਗਾ ਮੀਆਂ ਬੀਬੀ ਦਾ, ਭੈਣ ਦਾ ਤੇ ਜੀਜੇ ਦਾ। ਤੇ ਉਹਨਾਂ ਨੇ ਮਤਲਬ ਉਹ ਨਸ਼ੇ ਪੱਤੇ ਜ਼ਿਆਦਾ ਕਰਦਾ ਹੈਗਾ ਤੇ ਉਹ ਮੇਰੀ ਭੈਣ ਨਾ ਆਪ ਹੀ ਉਹਨਾਂ ਦੇ ਘਰੋਂ ਵਾਪਸ ਆ ਗਈ ਸੀਗੀ ਸਾਡੇ ਘਰ ਤੇ ਇੱਥੇ ਰਹਿਣ ਲੱਗ ਪਈ। ਉਹ ਫਿਰ ਧਮਕੀਆਂ ਲਾਉਣ ਲੱਗ ਪਿਆ ਫੋਨ ਤੇ ਵੀ ਮੇਰਾ ਅਹ, ਤਲਾਕ ਕਰਾਓ, ਤਲਾਕ ਕਰਾਓ, ਤਲਾਕ ਕਰਾਓ। ਮੌਕੇ ਤੇ ਜਦੋਂ ਮਿਲਦਾ ਹੈ ਮੈਨੂੰ ਰਾਹ ਦੇ ਵਿੱਚ, ਉੱਥੇ ਮੈਨੂੰ ਘੇਰ ਕੇ ਮੈਨੂੰ ਕਹਿੰਦਾ ਵਾ ਕਿ ਮੇਰਾ ਤਲਾਕ ਅੱਜ ਹੀ ਕਰਾਓ ਤੇ ਮੈਂ ਅੱਜ ਹੀ ਲੈਣਾ ਤਲਾਕ।
ਪ੍ਰਸ਼ਾਸਨ ਅੱਗੇ ਇਹੀ ਅਪੀਲ ਕਰਨਾ ਚਾਹੁੰਦੀ ਕਿ ਮੇਰੇ ਮੈਨੂੰ ਤੇ ਮੇਰੀ ਫੈਮਿਲੀ ਨੂੰ ਇਹਦੇ ਤੋਂ ਖਤਰਾ ਹੈ ਤੇ ਮੈਂ ਹੱਥ ਜੋੜ ਕੇ ਬੇਨਤੀ ਕਰਦੀ ਹਾਂ ਕਿ ਜਿਹੜੀ ਵੀ ਬਣਦੀ ਕਾਰਵਾਈ ਉਹਦੇ ਤੇ ਕੀਤੀ ਜਾਵੇ, ਸਾਨੂੰ ਇਨਸਾਫ ਦਿੱਤਾ ਜਾਵੇ।
ਰੋਹਨ ਵੱਲੋਂ ਜਿਹੜਾ ਕੰਪਲੇਂਟ ਸਾਡੇ ਥਾਣੇ ਕੀਤੀ ਗਈ ਹੈ ਕਿ ਉਸਦੇ ਜੀਜੇ ਨੇ ਜਿਹੜਾ ਉਸਦੀ ਭੈਣ ਦੇ ਨਾਲ ਥੋੜਾ ਆਪਸੀ ਪਰਿਵਾਰਕ ਜਿਹੜਾ ਵਿਵਾਦ ਚੱਲ ਰਿਹਾ ਸੀ, ਜਿਸ ਦੇ ਸੰਬੰਧ ਵਿੱਚ ਜਦੋਂ ਉਸਨੇ ਉਹਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਤਾਂ ਉਸਦੇ ਜੀਜੇ ਨੇ ਉਹਦੀ ਕੁੱਟਮਾਰ ਕੀਤੀ ਹੈ।
AMRITSAR ਦੇ ਥਾਣਾ ਬੀ ਡਿਵੀਜ਼ਨ 'ਚ ਇੱਕ ਵਿਆਹੁਤਾ ਵੱਲੋਂ ਆਪਣੇ ਪਤੀ ਵਿਰੁੱਧ ਗੰਭੀਰ ਆਰੋਪ ਲਾਉਂਦਿਆਂ ਨਿਆਂ ਦੀ ਮੰਗ ਕੀਤੀ ਗਈ ਹੈ। ਔਰਤ ਨੇ ਦੱਸਿਆ ਹੈ ਕਿ ਉਸ ਦਾ ਪਤੀ ਨਸ਼ਾ ਨਾ ਸਿਰਫ ਵਰਤਦਾ ਹੈ, ਸਗੋਂ ਵਿਕਰੀ ਵੀ ਕਰਦਾ ਹੈ, ਜਿਸ ਕਰਕੇ ਉਸ ਦੇ ਪਿੱਛੇ ਪੁਲਿਸ ਲੱਗੀ ਹੋਈ ਹੈ ਤੇ ਉਹ ਇਸ ਸਮੇਂ ਭਗੌੜਾ ਹੈ। ਪੀੜਿਤ ਮਹਿਲਾ ਨੇ ਦੱਸਿਆ ਹੈ ਕਿ ਜਦੋਂ ਆਪਣੇ ਪੇਕੇ ਆਈ ਤਾਂ ਪਤੀ ਵੱਲੋਂ ਉਸ ਦੇ ਪਿਓ ਤੇ ਭਰਾ ਨੂੰ ਜਾਨੋਂ ਮਾਰਨ ਦੀ ਧਮਕੀ ਦਿੱਤੀ ਗਈ। ਇੱਥੋਂ ਤੱਕ ਕਿ ਜਦੋਂ ਭਰਾ ਨੇ ਧਮਕੀਆਂ ਦੇਣ ਵਿਰੁੱਧ ਰੋਕਿਆ ਤਾਂ ਪਤੀ ਵੱਲੋਂ ਭਰਾ ਦੀ ਕੁੱਟਮਾਰ ਵੀ ਕੀਤੀ ਗਈ। ਔਰਤ ਦਾ ਕਹਿਣਾ ਹੈ ਕਿ ਪਤੀ ਦੇ ਨਸ਼ਾ ਤਸਕਰੀ ਨਾਲ ਪੁਲਿਸ ਵਿੱਚ ਉੱਚ ਪੱਧਰ ਦੇ ਲਿੰਕ ਨੇ, ਜਿਸ ਕਾਰਨ ਪੁਲਿਸ ਉਸ ਖਿਲਾਫ ਕੋਈ ਢੰਗ ਦੀ ਕਾਰਵਾਈ ਨਹੀਂ ਕਰ ਰਹੀ। ਪੀੜਤ ਨੇ ਇਹ ਵੀ ਦੱਸਿਆ ਹੈ ਕਿ ਪਤੀ ਨੇ ਉਸ ਨੂੰ ਤਲਾਕ ਦੇਣ ਦੀ ਵੀ ਧਮਕੀ ਦਿੱਤੀ ਹੈ ਤੇ ਕਿਹਾ ਹੈ ਕਿ ਉਹ ਉਸ ਦੇ ਪਰਿਵਾਰ ਨੂੰ ਨਹੀਂ ਛੱਡੇਗਾ। ਮੇਰੇ ਜੀਵਨ ਨੂੰ ਉਜਾੜਨ ਦੇ ਨਾਲ-ਨਾਲ ਇਹ ਮੇਰੇ ਮਾਪਿਆਂ ਤੇ ਭਰਾ ਲਈ ਵੀ ਖਤਰਾ ਬਣ ਗਿਆ ਹੈ। ਮੈਂ ਪੁਲਿਸ ਕੋਲ ਨਿਆਂ ਦੀ ਅਰਜ਼ੀ ਲਾਈ ਹੈ, ਉਮੀਦ ਹੈ ਕਿ ਮੈਨੂੰ ਇਨਸਾਫ ਮਿਲੇਗਾ, ਔਰਤ ਨੇ ਭਾਵੁਕ ਹੁੰਦੇ ਹੋਏ ਕਿਹਾ। ਇਸ ਮਾਮਲੇ ਬਾਰੇ ਗੱਲ ਕਰਦਿਆਂ ਸਥਾਨਕ ਪੁਲਿਸ ਅਧਿਕਾਰੀ ਨੇ ਪੁਸ਼ਟੀ ਕੀਤੀ ਹੈ ਕਿ ਉਹਨਾਂ ਕੋਲ ਮਹਿਲਾ ਦੇ ਭਰਾ ਰੋਹਨ ਵੱਲੋਂ ਜੀਜੇ ਵਿਰੁੱਧ ਦਰਜ ਕਰਵਾਈ ਗਈ ਸ਼ਿਕਾਇਤ ਮਿਲੀ ਹੈ। ਮਹਿਲਾ ਦੇ ਮੈਡੀਕਲ ਦੀ ਜਾਂਚ ਕਰਵਾਈ ਗਈ ਹੈ। ਪੁਲਿਸ ਨੇ ਦੱਸਿਆ ਕਿ ਮੈਡੀਕਲ ਰਿਪੋਰਟ ਆਧਾਰਿਤ ਅਗਲੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਅਹ ਜੀ ਮੈਮ, ਕੀ ਗੱਲਬਾਤ ਹੋਈ ਜਿਹੜਾ ਅੱਜ?
ਅਹ ਮੇਰਾ ਹਸਬੈਂਡ ਜਿਹੜਾ ਹੈਗਾ ਨਸ਼ੇ ਵੇਚਦਾ ਤੇ ਨਾਲ ਨਸ਼ੇ ਕਰਦਾ ਹੈ ਤੇ ਮੈਨੂੰ ਪਤਾ ਲੱਗਾ ਸੀ ਕਿ ਇਹ ਇਦਾਂ ਦੇ ਕੰਮ ਕਰ ਰਿਹਾ। ਇਹਨੂੰ ਮੈਂ ਮਨਾ ਕੀਤਾ, ਦੋ ਤਿੰਨ ਵਾਰੀ ਮਨਾ ਕੀਤਾ, ਨਹੀਂ ਹਟਿਆ। ਫਿਰ ਇੱਕ ਵਾਰੀ ਇਹਨੇ ਮੈਨੂੰ ਇਦਾਂ ਹੀ ਕਮਰੇ ਦੇ ਵਿੱਚ ਬੰਦ ਕਰਕੇ ਬਹੁਤ ਕੁੱਟਿਆ ਤੇ ਉਧਰੋਂ ਦੀ ਮਤਲਬ ਕਿ ਜਿਹੜਾ ਕੰਮ ਕਰਦਾ ਸੀ ਤੇ ਇਹਦੇ ਮਗਰ ਪੁਲਿਸ ਪਈ ਸੀ ਤੇ ਘਰੋਂ ਭਗੌੜਾ ਹੋ ਗਿਆ ਸੀ। ਉੱਤੋਂ ਮੈਂ ਬਿਮਾਰ ਹੈਗੀ ਸੀ ਤੇ ਫਿਰ ਮਹੱਲਿਓਂ ਜਿੱਥੇ ਆਪਾਂ ਰਹੀਦਾ ਸੀ ਨਾ ਕਿਰਾਏ ਤੇ, ਤੇ ਉਹ ਕਿਰਾਏਦਾਰਾਂ ਨੇ ਪਾਪਾ ਨੂੰ ਫੋਨ ਕੀਤਾ ਕਿ ਇਦਾਂ ਤੁਹਾਡੀ ਕੁੜੀ ਨੂੰ ਕੁੱਟ ਕੱਟ ਕੇ ਚੱਲ ਗਿਆ। ਫਿਰ ਪਾਪਾ ਮੇਰੇ ਮੈਨੂੰ ਇੱਧਰ ਲੈ ਆਏ ਘਰ, ਇੱਧਰ ਲਿਆ ਕੇ ਤੇ ਇਹਨਾਂ ਨੇ ਮੇਰਾ ਇਲਾਜ ਲੂਜ ਕਰਵਾਇਆ। ਤੇ ਉਸ ਤੋਂ ਬਾਅਦ ਇਹ ਕਹਿੰਦਾ ਮੈਨੂੰ ਕਿ ਤੂੰ ਘਰ ਆ ਜਾ। ਮੈਂ ਕਿਹਾ ਮੈਂ ਘਰ ਨਹੀਂ ਆਉਣਾ, ਤੂੰ ਆਹ ਕੰਮ ਨਹੀਂ ਛੱਡੇਂਗਾ ਮੈਂ ਘਰ ਨਹੀਂ ਆਉਣਾ। ਤੇ ਮੈਨੂੰ ਕਹਿੰਦਾ ਫਿਰ ਤੂੰ ਆਪਣੇ ਭਰਾ ਤੇ ਆਪਣਾ ਪਿਓ ਬਚਾ ਲਈ। ਮੈਨੂੰ ਫੋਨ ਕਰਕੇ ਇਹੀ ਧਮਕੀਆਂ ਦਿੰਦਾ, ਆਪਣਾ ਪਿਆ- ਭਰਾ ਤੇ ਪਿਓ ਬਚਾ ਲਈ। ਇਹ ਜਾਂਦਾ ਤੇ ਮੇਰੇ ਵੱਡੇ ਭਰਾ ਕੋਲ ਜਾਂਦਾ, ਉੱਥੇ ਜਾ ਕੇ ਇਹਨੂੰ ਧਮਕੀਆਂ ਲਾਊਗਾ, ਆਪਣੀ ਭੈਣ ਨੂੰ ਕਹਿ ਦੇ ਤਲਾਕ ਦੇ ਦੇ। ਇਹਨੂੰ ਫੋਨ ਕਰਕੇ ਕਹਿੰਦਾ ਆਪਣੀ ਭੈਣ ਨੂੰ ਕਹਿ ਤਲਾਕ ਦੇ ਦੇ। ਤੇ ਇਹਨੇ ਕਿਹਾ ਕਿ ਆਪਾਂ ਕੋਰਟ 'ਚ ਕੇਸ ਲਾਇਆ, ਭਰਾ ਮੇਰੇ ਨੇ ਕਿਹਾ ਕੋਰਟ 'ਚ ਕੇਸ ਲਾਇਆ ਆ ਵਾ। ਤੇ ਕਹਿੰਦਾ ਨਹੀਂ, ਮੈਨੂੰ ਕੁਝ ਨਹੀਂ ਪਤਾ ਕੋਰਟ 'ਚ ਲੱਗਾ ਕਿ ਨਹੀਂ, ਮੈਨੂੰ ਮੌਕੇ ਤੇ ਤਲਾਕ ਚਾਹੀਦਾ ਵਾ। ਜ਼ਿਆਦਾ ਜਿਹਨੂੰ ਕਹਦੇ ਨਾ ਬਹੁਤ ਹੁਣ ਵੀ ਮਤਲਬ ਕਿ ਉਹ ਕਿਸੇ ਨਾ ਕਿਸੇ ਦੇ ਨੰਬਰ ਤੋਂ, ਹੁਣ ਮੇਰੀ ਬਲੌਕ ਲਿਸਟ ਚੈੱਕ ਕਰ ਲਓ, ਕਿੰਨੇ ਨੰਬਰਾਂ ਤੋਂ ਫੋਨ ਕਰਕੇ ਮੈਨੂੰ ਕਹਿ ਦੂਗਾ ਕਿ, ਅਹ, ਜਿੱਦਣ ਮੇਰੇ ਭਰਾ ਨੂੰ ਕੁੱਟਿਆ ਨਾ, ਮੈਨੂੰ ਅਗਲੇ ਦਿਨ ਨਾਲ ਹੀ ਉਸੇ ਟਾਈਮ ਫੋਨ ਕਰਕੇ ਕਹਿੰਦਾ ਆਪਣੇ ਭਰਾ ਨੂੰ ਵੇਖ ਕੇ ਮਜ਼ਾ ਆਇਆ ਕਿ ਨਹੀਂ ਆਇਆ, ਇਦਾਂ ਅੱਗੋਂ।
ਕਾਹਦੀ ਗੱਲੋਂ ਕੁੱਟਿਆ ਗਿਆ ਭਰਾ ਨੂੰ, ਉਹ ਦੱਸਿਆ?
ਮੈਂ ਆਪਣੇ ਘਰ ਆਈ ਹੋਈ ਆ, ਤੂੰ ਵਾਪਸ ਨਹੀਂ ਆਉਣੀ, ਤੇ ਇਸ ਲਈ ਮਤਲਬ ਕਿ ਮੇਰੇ ਭਰਾਵਾਂ ਨੂੰ ਕੁੱਟਦਾ ਵਾ ਕਿ ਮੈਂ ਉਹ ਤੜਫੂੰਗੀ, ਮੈਂ ਕੋਈ ਨਾ ਕੋਈ ਕੁਛ ਕਰੂੰਗੀ, ਇਸ ਵਜ੍ਹਾ ਨਾਲ ਮੇਰੇ ਭਰਾਵਾਂ ਨੂੰ ਕੁੱਟਦਾ ਹੈ।
ਜਿਹੜੀ ਕੁੱਟਮਾਰ ਹੋਈ ਤੁਹਾਡੇ ਬ੍ਰਦਰ ਤੇ, ਇਸ ਬਾਰੇ ਪੁਲਿਸ ਨੂੰ ਕੰਪਲੇਂਟ ਕੀਤੀ ਗਈ?
ਹਾਂਜੀ, ਸਾਰਾ ਕੁਝ ਕੀਤਾ, ਪਰ ਉਹ ਐਕਸ਼ਨ ਲੈਣ ਹੀ ਨਹੀਂ ਦੇ।
ਕੀ ਸਮੇਂ ਤੇ ਕਿਉਂ ਨਹੀਂ ਸੁਣਵਾਈ ਹੁੰਦੀ ਪਈ?
ਉਹ ਜਾਂ ਫਿਰ ਪੈਸੇ ਚੜਾ ਦਿੰਦਾ। ਉਹ ਵੇਖੋ ਦੋ ਨੰਬਰ ਦਾ ਕੰਮ ਕਰਦਾ, ਸਾਡੇ ਕੋਲ ਤਾਂ ਇੰਨੇ ਪੈਸੇ ਵੀ ਨਹੀਂ ਹੈਗੇ ਕਿ ਆਪਾਂ ਪੁਲਿਸ ਵਾਲਿਆਂ ਨੂੰ ਪੈਸੇ ਖਵਾਈਏ। ਉਹ ਖਵਾਈ ਜਾਂਦਾ ਤੇ ਉਹਦੀ ਸੁਣਵਾਈ ਹੁੰਦੀ, ਸਾਡੀ ਕੋਈ ਸੁਣਵਾਈ ਨਹੀਂ ਹੁੰਦੀ। ਚਲੋ ਚੱਲੇ ਆ। ਇਹ ਮੇਰੇ ਭਰਾ ਨੂੰ ਇਹਨੇ ਕੁੱਟਿਆ ਵਾ ਕਿ ਮੇਰੇ ਘਰ ਦੇ ਤੰਗ ਹੋਣ, ਇਹ ਕੰਮ ਤੋਂ ਬਹਿ ਜਾਣ, ਉਹੀ ਇਹਨੇ ਕੰਮ ਕੀਤਾ। ਇਹਨੇ ਭਰਾ ਨੂੰ ਕੁੱਟ ਕੱਟ ਕੇ ਇਹਦਾ ਕੈਮਰਾ ਖੋਹ ਲਿਆ, ਜਿਹਦੇ ਕਰਕੇ ਸਾਨੂੰ ਬਹੁਤ ਦਿੱਕਤ ਆਉਂਦੀ ਆ। ਇਹ ਕੰਮ ਤੇ ਵੀ ਨਹੀਂ ਜਾਣਦੇ ਆ ਤੇ ਘਰ ਫਿਰ ਪ੍ਰੋਬਲਮ ਬਹੁਤ ਆ ਰਹੀ ਆ। ਤੇ ਮੈਂ ਫਿਰ ਮੇਰਾ ਭਰਾ ਘਰ ਬੈਠਾ, ਹੁਣ ਮੈਂ ਲੱਗੀ ਕੰਮ ਦੇ ਉੱਤੇ ਤੇ ਮੇਰੇ ਉੱਥੇ ਕੰਮ ਤੇ ਵੀ ਜਾ ਕੇ ਗਾਲਾਂ ਕੱਢਦਾ ਪਿਆ, ਰੈਸਟੋਰੈਂਟ ਦੇ ਵਿੱਚ ਗਾਲਾਂ ਕੱਢਦਾ, ਮੈਨੂੰ ਰਾਹ 'ਚ ਘੇਰ ਲੈਂਦਾ ਕਿ ਹੁਣ ਤੇਰੀ ਵਾਰੀ ਹੈਗੀ ਆ, ਕਦੀ ਨਿੱਕੇ ਨੂੰ ਘੇਰ ਲੂਗਾ, ਹੁਣ ਤੇਰੀ ਵਾਰੀ ਆ।
ਹਰਾਸਮੈਂਟ ਕਰਦਾ?
ਹਾਂਜੀ, ਬਹੁਤ ਜ਼ਿਆਦਾ, ਕਿ ਤੈਨੂੰ ਮੈਂ ਕੰਮ ਨਹੀਂ ਕਰਨ ਦੇਣਾ, ਕਹੂਗਾ ਜਾਂ ਤੇ ਤੇਰੀ ਜੋਬ ਵਾਲੀ ਜਗ੍ਹਾ ਰਹੂਗੀ ਜਾਂ ਤੇ ਤੂੰ ਰਹੇਂਗੀ ਇੱਥੇ।
ਤੁਸੀਂ ਹੁਣ ਮੰਗ ਕੀ ਕਰਦੇ ਹੋ?
ਮੈਂ ਮੰਗ ਇਹੀ ਕਰਦੀ ਕਿ ਮੇਰਾ ਇਹਦੇ ਨਾਲ ਤਲਾਕ ਹੋ ਜੇ ਤੇ ਮੇਰੇ ਸਾਨੂੰ ਇਨਸਾਫ ਚਾਹੀਦਾ, ਜਿੱਦਾਂ ਇਹਨੇ ਸਾਡੇ ਨਾਲ ਕੀਤਾ, ਨਾਲੇ ਮੇਰੇ ਭਰਾ ਦਾ ਕੈਮਰਾ ਜਿਹੜਾ ਇਹਨੇ ਖੋਇਆ।
ਜੀ ਮੇਰਾ ਜੀ ਨਾਂ ਹੈਗਾ ਅਜੇ ਕੁਮਾਰ, ਠੀਕ ਹੈ ਜੀ, ਤੇ ਮੈਂ ਲੇਬਰਦਾਰ ਬੰਦਾ ਹੈਗਾ ਵਾਂ ਤੇ ਮੈਨੂੰ ਇਹ ਬੰਦੇ ਨੇ ਬਹੁਤ ਜ਼ਿਆਦਾ ਤੰਗ ਕੀਤਾ ਹੋਇਆ ਵਾ, ਕਿਉਂਕਿ ਮੈਂ ਹੁਣ ਪਰੇਸ਼ਾਨੀ 'ਚ ਇੰਨਾ ਹੈਗਾ ਵਾਂ ਵੀ ਅੱਜ ਮੈਂ ਵੀਹ ਤੋਂ ਪੱਚੀ ਦਿਨ ਹੋ ਗਏ ਮੈਂ ਘਰ ਦੇ ਅੰਦਰ ਹੀ ਹੈਗਾ, ਠੀਕ ਹੈ। ਜੇ ਮੈਂ ਥਾਣੇ ਵਾਲੇ ਬੰਨੇ ਜਾਂਦਾ ਵਾਂ, ਉਹ ਨਹੀਂ ਮੇਰੀ ਕੋਈ ਕਾਰਵਾਈ ਕਰਦੇ ਤੇ ਮੈਂ ਹੁਣ ਮੈਨੂੰ ਸਮਝ ਨਹੀਂ ਆ ਰਹੀ ਹੈ। ਮੈਂ ਤੇ ਇਹੋ ਹੀ ਬਸ ਹੁਣ ਸੋਚਿਆ ਹੋਇਆ ਸੀ ਵੀ ਮੈਂ ਆਪਣੇ ਬੱਚਿਆਂ ਨੂੰ ਤੇ ਆਪ ਕੁਝ ਖਾ ਕੇ ਤੇ ਮੈਂ ਆਤਮ ਹੱਤਿਆ ਕਰ ਲੈਣੀ, ਕਿਉਂਕਿ ਅੱਜ ਤੀਹ ਦਿਨ ਹੋ ਗਏ ਆ ਵੀ ਤੁਸੀਂ ਹਿਸਾਬ ਲਾ ਲਓ ਵੀ ਥਾਣੇ ਦੇ ਵਿੱਚ ਇੱਕ ਪੈਸੇ ਦੀ ਸੁਣਵਾਈ ਨਹੀਂ ਹੋ ਰਹੀ ਆ।
ਕਾਰਨ ਕੀ ਸਮਝਦੇ ਹੋ?
ਕਾਰਨ ਦੇਖੋ ਜੀ, ਉਹ ਹੈਗਾ ਵਾ ਨਸ਼ੇਬਾਜ਼ ਬੰਦਾ, ਠੀਕ ਆ। ਉਹ ਹੁਣ ਲੀਡਰੀ ਦੇ ਵਿੱਚ ਜਿਵੇਂ ਕੋਈ ਬੰਦਾ ਵਿਚਾਰ ਮੁੰਡੇ ਲੈ ਕੇ ਖੜਾ ਹੋ ਜੇ ਤੇ ਉਹਦਾ ਲੀਡਰ ਉਹ ਸਾਥ ਦੇਣ ਦੇ ਆ ਵੀ ਉਹਨੂੰ ਪਤਾ ਵੀ ਇਹਦੇ ਕੋਲ ਦਸ ਮੁੰਡੇ ਨਿਕਲ ਆਉਣੇ ਆ, ਆਪਾਂ ਇਹਦਾ ਸਾਥ ਦਿੰਨੇ ਆ। ਉਹ ਥਾਣੇ ਫੋਨ ਕਰ ਦਿੰਦੇ ਆ ਵੀ ਉਹਨੂੰ ਏਐਸਆਈ ਵਗੈਰਾ ਜੋ ਜੋ ਵੀ ਹੈਗੇ ਆ।
ਸਰ, ਅਹ ਝਗੜਾ
ਕਾਰਨ ਦੇਖੋ ਜੀ, ਜੇ ਤੇਰੇ 'ਚ ਅਹ, ਵੀ ਜਨਾਨੀ ਰੱਖਣ ਦੀ ਹਿੰਮਤ ਨਹੀਂ ਹੈਗੀ ਆ, ਤੂੰ ਬੇਟੀ ਨੂੰ ਮੇਰੀ ਬਿਮਾਰ ਕਰਕੇ ਟੀਬੀ ਦੀ ਬਿਮਾਰੀ ਲਵਾ ਕੇ ਤੇ ਤੂੰ ਘਰੋਂ ਕੱਢ ਦਿੱਤਾ। ਅੱਜ ਮੈਂ ਉਹਨੂੰ ਲਿਆ ਕੇ ਉਹਦਾ ਮੈਂ ਇਲਾਜ ਕਰਵਾਇਆ, ਬ- ਬਕਾਇਦਾ ਨੌਂ ਮਹੀਨੇ ਉਹਨੂੰ ਮੈਂ ਟੀਕੇ ਲਵਾਏ ਉਹਦੇ ਪੱਟਾਂ ਦੇ ਵਿੱਚ ਤੇ ਕੁੜੀ ਅੱਜ ਕਾਇਮ ਹੋ ਗਈ ਆ।
ਮੁੰਡਿਆਂ ਨੂੰ ਕਾਹਦੀ ਗੱਲੋਂ ਕੁੱਟਦਾ?
ਮੁੰਡੇ ਨੂੰ ਕੁੱਟਦਾ ਨੀ, ਹੁਣ ਉਹ ਇਸ ਤਰੀਕੇ ਹੁੰਦਾ ਵਾ ਵੀ ਜੇ ਮੈਂ ਮੁੰਡੇ ਵੱਲ ਜਾਊਂਗਾ ਇਹ ਸਾਰੇ ਪਰਿਵਾਰ ਨੂੰ ਸੂਈ ਚੁੱਭੇਗੀ। ਉਹ ਇਹ ਸ਼ਰੀਫ ਬੰਦਾ ਕਿਸੇ ਨੂੰ ਕੁਝ ਕਹਿੰਦਾ ਨਹੀਂ, ਉਹ ਉਹ ਮੂੰਹ ਚੁੱਕ ਕੇ ਇਹਦੇ ਵੱਲ ਤੁਰ ਪਊਗਾ। ਉਹਨੇ ਇੱਕ ਵਾਰੀ ਨਹੀਂ, ਸਾਨੂੰ ਛੇ ਸਾਲ ਹੋ ਗਏ, ਉਹਨੇ ਮੈਨੂੰ ਫੋਨ ਕਰਕੇ ਕਹਿਣਾ ਮੈਂ ਚੱਲਾ ਹੀ ਤੇਰੇ ਮੁੰਡੇ ਵੱਲ।
ਅਸੀਂ ਡਰ ਜਾਈਦਾ, ਘਬਰਾ ਜਾਈਦਾ ਵਾ, ਫੇਰ ਜਾ ਕੇ।
ਹੁਣ ਮੰਗ ਕੀ ਕਰਦੇ ਹੋ?
ਹਾਂਜੀ, ਅਸੀਂ ਮੰਗ ਕਰਦੇ ਹਾਂ, ਸਾਨੂੰ ਇਹਦੇ ਉੱਤੋਂ ਖਤਰਾ ਹੈਗਾ।
ਮੰਗ ਕੀ ਕਰਦੇ ਹੋ?
ਅੱਜ ਅਸੀਂ ਵੀਹ ਤੋਂ ਪੱਚੀ ਦਿਨ ਹੋ ਗਏ ਘਰ ਦੇ ਅੰਦਰ ਅਹ, ਕੈਦ ਹੈਗੇ ਆ। ਜੇ ਆਪਾਂ ਥਾਣੇ ਫੋਨ ਕਰੀਦਾ ਤੇ ਉਹ ਵੀ ਕਹਿੰਦੇ ਤੁਸੀਂ ਅੰਦਰੋਂ ਜਿੰਦਰਾ ਮਾਰ ਲਓ, ਆਪਾਂ ਆਉਂਦੇ ਆ, ਆਉਂਦਾ ਕੋਈ ਨਹੀਂ ਹੈਗਾ। ਠੀਕ ਆ, ਸਾਨੂੰ ਇਸ ਬੰਦੇ ਤੋਂ ਖਤਰਾ ਵਾ ਬਸ।
ਹੂੰ ਕੱਲ ਨੂੰ ਕੋਈ ਨੁਕਸਾਨ ਹੁੰਦਾ, ਕੌਣ ਕਿਹਦਾ, ਕੌਣ ਜ਼ਿੰਮੇਵਾਰ?
ਸ- ਪ- ਪੁਲਿਸ ਪ੍ਰਸ਼ਾਸਨ ਜ਼ਿੰਮੇਵਾਰ ਹੈ ਤੇ ਜਾਂ ਫਿਰ ਇਹ ਹੈਗਾ ਜੇ ਜਿਹੜਾ ਜਵਾਈ ਕਹਿਣ ਦੇ ਲਾਇਕ ਨਹੀਂ ਹੈਗਾ।
ਠੀਕ ਹੈ ਜੀ। ਸਰ, ਕੀ ਨਾਮ ਹੈ ਆਪਣਾ?
ਹਾਂਜੀ, ਮੇਰਾ ਨਾਮ ਰੋਹਨ ਕੁਮਾਰ ਹੈਗਾ ਜੀ।
ਤੇ ਕੀ ਗੱਲਬਾਤ ਹੋਈ ਜਿਹੜਾ ਤੁਹਾਡੇ ਨਾਲ ਝਗੜਾ ਹੋਇਆ ਸੀਗਾ, ਕਿੰਨੇ ਵੱਲੋਂ ਕੀਤਾ ਗਿਆ?
ਗੱਲਬਾਤ ਇਦਾਂ ਹੋਈ ਸੀਗੀ, ਜਿੱਦਾਂ ਮੇਰਾ ਜੀਜਾ ਹੈਗਾ ਜੇ ਤੇ ਉਹ ਨਾ ਉਹਨਾਂ ਦੀ ਆਪਸ 'ਚ ਮੈਟਰ ਹੈਗਾ, ਉਹਨਾਂ ਦਾ ਲੜਾਈ ਝਗੜੇ ਦਾ ਮੈਟਰ ਹੈਗਾ ਵਾ ਆਪਣਾ ਮੇਰੀ ਸਿਸਟਰ ਨਾਲ ਆਪਸ 'ਚ ਉਹਨਾਂ ਦਾ ਮੈਟਰ ਹੈਗਾ, ਜੀਜੇ ਦਾ ਤੇ ਸਿਸਟਰ ਦਾ ਮੈਟਰ ਹੈਗਾ ਉਹਨਾਂ ਦਾ। ਤੇ ਉਹ ਨਾ ਮਤਲਬ ਮੈਨੂੰ ਮਤਲਬ ਰਾਹ ਦੇ ਵਿੱਚ ਕਦੀ ਰੋਕ ਲੈਂਦਾ ਹੈ, ਕਦੀ ਮਾਰ ਕੁੱਟ ਕ- ਦੋ ਤਿੰਨ ਵਾਰੀ ਉਹਨੇ ਕੀਤੀ ਮੇਰੇ ਨਾਲ। ਤੇ ਇਸ ਕਰਕੇ ਵੀ ਮੈਂ ਇਹ
ਭਾਈ ਪਤਾ ਕੀ।
ਤੇ ਜਿੱਦਾਂ ਕਿ ਹੁਣ ਮੈਂ ਉਦੋਂ ਦਰਬਾਰ ਸਾਹਿਬ ਤੋਂ ਮੈਂ ਬਾਈ ਤਰੀਕ ਨੂੰ ਆ ਰਿਹਾ ਸੀਗਾ ਕੰਮ ਕਰਕੇ, ਸਵੇਰੇ ਦਸ ਵਜੇ ਸਾਢੇ ਦਸ ਵਜੇ ਮੈਂ ਉੱਥੋਂ ਛੁੱਟੀ ਕਰਕੇ ਆਇਆ ਸੀਗਾ ਤੇ ਬਾਰਿਸ਼ ਹੋ ਰਹੀ ਸੀ ਤੇ ਸ਼ੇਰਾਂ ਵਾਲੇ ਗੇਟ ਲਾਗੇ ਜਾ ਕੇ ਮੈਂ ਉੱਥੇ ਖਲੋ ਗਿਆ। ਮੈਂ ਕਿਹਾ ਚੱਲ ਆਟੋ ਕਰ ਲੈਂਦੇ ਹਾਂ, ਆਟੋ ਕਰਕੇ ਮੈਂ ਘਰ ਚੱਲ ਜਾਂਦਾ। ਉਧਰੋਂ ਤਿੰਨ ਮੁੰਡੇ ਆਏ, ਦੋ ਦੋ ਦਾ ਤੇ ਪਤਾ ਨਹੀਂ ਸੀ, ਇੱਕ ਤੇ ਲੱਕੀ ਹੈਗਾ ਸੀ, ਉਹਦੇ ਨਾਲ ਉਹਦੇ ਤੇ ਦੋ ਯਾਰ ਦੋਸਤ ਹੋਰ ਹੈਗੇ ਸੀ। ਉਹਨਾਂ ਨੇ ਨਾ ਪਿੱਛੋਂ ਆਂਦੇ ਮੇਰੇ ਨਾ ਦੋ ਤਿੰਨ ਸਿਰ 'ਚ ਮੇਰੇ ਬੋਤਲਾਂ ਮਾਰੀਆਂ ਉਹਨਾਂ ਨੇ। ਬੋਤਲਾਂ ਮਾਰ ਕੇ ਉਸ ਤੋਂ ਬਾਅਦ ਮੇਰੇ ਨੱਕ ਤੇ ਉਹਨਾਂ ਨੇ ਮੁੱਕਾ ਮਾਰਿਆ। ਜਦੋਂ ਉਹਨਾਂ ਨੇ ਮੇਰੇ ਨੱਕ ਤੇ ਮੁੱਕਾ ਮਾਰਿਆ, ਮੈਂ ਡਿੱਗ ਪਿਆ ਉੱਥੇ ਹੀ। ਉਸ ਤੋਂ ਬਾਅਦ ਉਹਨਾਂ ਨੇ ਮੇਰੇ ਲੱਕ 'ਚ ਮੁੱਕੇ ਮੁੱਕੇ ਮਾਰਨੇ ਚਾਲੂ ਕਰ ਦਿੱਤੇ। ਫਿਰ ਉਸ ਤੋਂ ਬਾਅਦ ਉਹਨਾਂ ਨੇ ਧੱਕੇ ਨਾਲ ਮੈਨੂੰ ਮੋਟਰਸਾਈਕਲ ਤੇ ਬਿਠਾਇਆ। ਮੋਟਰਸਾਈਕਲ ਤੇ ਬਿਠਾ ਕੇ ਉਹ ਮੈਨੂੰ ਆਪਣੇ ਮੁਹੱਲੇ ਲੈ ਗਏ ਕਿੱਤੇ ਦੇ ਵਿੱਚ ਤੇ ਉੱਥੇ ਉਹਨਾਂ ਦੀ ਪਾਰਕ ਹੈਗੀ ਸੀ, ਪਾਰਕ ਦੇ ਵਿੱਚ ਲਿਜਾ ਕੇ ਉਹਨਾਂ ਨੇ ਉਹਨਾਂ ਨੇ ਮੇਰੇ ਬੈਟ ਬੂਟ ਮਾਰੇ, ਵਾਧੂ ਕੁੱਟਮਾਰ ਕੀਤੀ ਉਹਨਾਂ ਨੇ ਮੇਰੇ ਨਾਲ।
ਕਾਹਦੀ ਗੱਲੋਂ ਕੀਤੀ ਗਈ ਤੁਹਾਡੇ ਨਾਲ?
ਹਾਂਜੀ,
ਕਾਹਦੀ ਗੱਲੋਂ ਕੀਤੀ ਗਈ?
ਬਸ ਇਦਾਂ ਹੀ ਆ ਵੀ ਇਹਨਾਂ ਦਾ ਆਪਸ 'ਚ ਝਗੜਾ ਹੈਗਾ ਸੀਗਾ ਮੀਆਂ ਬੀਬੀ ਦਾ, ਭੈਣ ਦਾ ਤੇ ਜੀਜੇ ਦਾ। ਤੇ ਉਹਨਾਂ ਨੇ ਮਤਲਬ ਉਹ ਨਸ਼ੇ ਪੱਤੇ ਜ਼ਿਆਦਾ ਕਰਦਾ ਹੈਗਾ ਤੇ ਉਹ ਮੇਰੀ ਭੈਣ ਨਾ ਆਪ ਹੀ ਉਹਨਾਂ ਦੇ ਘਰੋਂ ਵਾਪਸ ਆ ਗਈ ਸੀਗੀ ਸਾਡੇ ਘਰ ਤੇ ਇੱਥੇ ਰਹਿਣ ਲੱਗ ਪਈ। ਉਹ ਫਿਰ ਧਮਕੀਆਂ ਲਾਉਣ ਲੱਗ ਪਿਆ ਫੋਨ ਤੇ ਵੀ ਮੇਰਾ ਅਹ, ਤਲਾਕ ਕਰਾਓ, ਤਲਾਕ ਕਰਾਓ, ਤਲਾਕ ਕਰਾਓ। ਮੌਕੇ ਤੇ ਜਦੋਂ ਮਿਲਦਾ ਹੈ ਮੈਨੂੰ ਰਾਹ ਦੇ ਵਿੱਚ ਉੱਥੇ ਮੈਨੂੰ ਘੇਰ ਕੇ ਮੈਨੂੰ ਕਹਿੰਦਾ ਵਾ ਕਿ ਮੇਰਾ ਤਲਾਕ ਅੱਜ ਹੀ ਕਰਾਓ ਤੇ ਮੈਂ ਅੱਜ ਹੀ ਲੈਣਾ ਤਲਾਕ।
ਇਹਦਾ ਕੇਸ ਚੱਲਦਾ ਕੋਈ?
ਕੇਸ ਇਹਦਾ ਕਚਹਿਰੀ ਦੇ ਵਿੱਚ ਚੱਲਦਾ ਪਿਆ ਹੈ। ਹਾਂਜੀ,
ਤੇ ਹੁਣ ਤੁਹਾਡੇ ਨਾਲ ਕਿਹੜੀ ਕੁੱਟਮਾਰ ਹੋਈ, ਉਹਦੀ ਕੰਪਲੇਂਟ
ਕੁੱਟਮਾਰ ਉਹਨਾਂ ਨੇ ਮੇਰੇ ਨਾਲ ਕੀਤੀ ਆ, ਮੇਰੇ ਕੋਲ ਵੀਡੀਓ ਵੀ ਪਈਆਂ ਸਾਰੀ, ਕੰਪਲੇਂਟ ਵੀ ਸਾਰੀ ਕੋ ਕੀਤੀ ਹੋਈ ਆਪਾਂ ਬੀ ਡਿਵੀਜ਼ਨ ਥਾਣੇ ਵਿੱਚ।
ਕੰਪਲੇਂਟ ਕੀਤੀ ਤੁਸੀਂ? ਹੂੰ ਤੇ ਕੀ ਪੁਲਿਸ ਪੁਲਿਸ ਕੀ ਕਹਿੰਦੀ ਹੁਣ?
ਪੁਲਿਸ ਬਸ ਇਹੋ ਕਹਿੰਦੀ ਆ ਵੀ ਤੁਸੀਂ ਐਦਾਂ ਕਰੋ, ਔਰ ਤੇ ਨਿਗਰਾਨੀ ਰੱਖੋ। ਨਿਗਰਾਨੀ ਆਪਾਂ ਥੋੜ੍ਹਾ ਰੱਖਣੀ, ਪੁਲਿਸ ਵਾਲੇ ਤੁਸੀਂ ਜੇ ਅਸੀਂ ਥੋੜ੍ਹਾ ਗੇ ਪੁਲਿਸ ਵਾਲੇ।
ਮੰਗ ਕੀ ਕਰਦੇ?
ਮੰਗ ਬਸ ਇਹੋ ਹੀ ਆ ਵੀ ਸਾਨੂੰ ਮੰਗ ਇਹੋ ਆ ਵੀ ਸਾਨੂੰ ਇਨਸਾਫ ਇਹੋ ਚਾਹੀਦਾ ਵਾ ਵੀ ਅਸੀਂ ਘਰੋਂ ਬਾਹਰ ਨਿਕਲਦੇ ਆ ਤੇ ਸਾਨੂੰ ਕੋਈ ਨਾ ਕੋਈ ਕੋਈ ਨਾ ਕੋਈ ਕੋਈ ਨਾ ਕੋਈ ਇਦਾਂ ਹੀ ਧਮਕੀ ਲਾਈ ਜਾਂਦਾ ਉਹਦੇ ਵੱਲੋਂ। ਤੇ ਮੈਂ ਕੰਮ ਕਰਨ ਵਾਲਾ ਬੰਦਾ ਹਾਂ ਜੀ, ਮੈਂ ਦਰਬਾਰ ਸਾਹਿਬ ਦੇ ਏਰੀਏ ਦੇ ਵਿੱਚ ਮੈਂ ਕੰਮ ਕਰਦਾ ਵਾਂ ਫੋਟੋਗ੍ਰਾਫਰੀ ਦਾ, ਤੇ ਮੈਨੂੰ ਇਸ ਤੋਂ ਬਹੁਤ ਜ਼ਿਆਦਾ ਖਤਰਾ ਹੈਗਾ ਕਿਉਂਕਿ ਮੇਰੇ ਘਰ ਵਾਲਿਆਂ ਨੂੰ ਵੀ ਧਮਕੀਆਂ ਦਿੰਦਾ, ਭਰਾ ਨੂੰ ਵੀ ਦਿੰਦਾ, ਪਾਪਾ ਨੂੰ ਵੀ ਦਿੰਦਾ ਤੇ ਮੇਰੀ ਭੈਣ ਨੂੰ ਵੀ ਦੇਣ ਦਿਆ ਧਮਕੀਆਂ। ਤੇ ਜੇ ਮੈਨੂੰ ਕੁਝ ਹੋ ਗਿਆ ਜਾਂ ਮੇਰੇ ਘਰ ਵਾਲਿਆਂ ਨੂੰ ਕੁਝ ਹੋ ਗਿਆ ਤੇ ਜਾਂ ਇਹਦੇ ਜ਼ਿੰਮੇਵਾਰ ਪੁਲਿਸ ਵਾਲੇ ਹੋਣਗੇ ਤੇ ਜਾਂ ਫਿਰ ਇਹ ਜੀਜਾ ਹੋਏਗਾ ਸਾਡਾ।
ਇਹ ਅ, ਰੋਹਨ ਵੱਲੋਂ ਜਿਹੜਾ ਕੰਪਲੇਂਟ ਸਾਡੇ ਥਾਣੇ ਕੀਤੀ ਗਈ ਹੈ ਕਿ ਉਸਦੇ ਜੀਜੇ ਨੇ ਜਿਹੜਾ ਉਸਦੀ ਭੈਣ ਦੇ ਨਾਲ ਥੋੜਾ ਆਪਸੀ ਪਰਿਵਾਰਕ ਜਿਹੜਾ ਵਿਵਾਦ ਚੱਲ ਰਿਹਾ ਸੀ, ਜਿਸ ਦੇ ਸੰਬੰਧ ਵਿੱਚ ਜਦੋਂ ਉਸਨੇ ਉਹਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਤਾਂ ਉਸਦੇ ਜੀਜੇ ਨੇ ਉਹਦੀ ਕੁੱਟਮਾਰ ਕੀਤੀ ਹੈ, ਜਿਸ ਸੰਬੰਧੀ ਸਾਨੂੰ ਜਿਹੜਾ ਦਰਖਾਸਤ ਦੀ ਮਸੂਲ ਹੋਈ ਹੈ। ਉਸ ਦੇ ਹਿਸਾਬ ਨਾਲ ਮੈਡੀਕਲ ਰਿਪੋਰਟ ਅਨੁਸਾਰ ਜੋ ਬਣਦੀ ਕਾਰਵਾਈ ਉਹ ਕਰਕੇ ਇਹਨੂੰ ਜਿਹੜਾ ਮੁੱਦਈ ਪਾਰਟੀ ਨੂੰ ਜਿਹੜਾ ਇਨਸਾਫ ਦਵਾਇਆ ਜਾਵੇਗਾ।